ਮੁਲਾਜ਼ਮ ਮਜ਼ਦੂਰ ਜਥੇਬੰਦੀਆਂ ਵੱਲੋਂ ਵੀ ਕੀਤੀ ਗਈ ਹੈ। ਕਿਉਂ? ਕਾਰਨ ਇਹਦਾ ਇਹ ਹੈ ਵੀ ਜਦੋਂ ਮੁਲਕ ਆਜ਼ਾਦ ਹੋਇਆ ਉੱਨੀ ਸੌ ਅਠਤਾਲੀ ਦੇ ਅੰਦਰ, ਜਦੋਂ ਨੀਤੀਆਂ ਤੈਅ ਕੀਤੀਆਂ ਗਈਆਂ ਦੇਸ਼ ਨੂੰ ਤਰੱਕੀ ਵੱਲ ਲਿਜਾਣ ਦੀਆਂ ਤੇ ਲੋਕਾਂ ਦੀਆਂ ਸਹੂਲਤਾਂ ਬਾਰੇ, ਕੁਝ ਸੇਵਾਵਾਂ ਨੇ ਜਿਹੜੀਆਂ ਜ਼ਰੂਰੀ ਸੇਵਾਵਾਂ ਹੁੰਦੀਆਂ, ਚਾਹੇ ਉਹ ਸਿਹਤ ਦੀ ਸਿਹਤ ਦਾ ਮਹਿਕਮਾ ਹੈ, ਚਾਹੇ ਉਹ ਪੜ੍ਹਾਈ ਹੈ, ਚਾਹੇ ਉਹ ਆਵਾਜਾਈ ਹੈ, ਉਹਦੇ ਵਿੱਚ ਹੀ ਬਿਜਲੀ ਆਉਂਦੀ ਹੈ, ਵੀ ਇਹ ਲੋਕਾਂ ਨੂੰ ਅੰਗਰੇਜ਼ੀ ਦਾ ਸ਼ਬਦ ਆ ਵੀ ਨੋ ਪ੍ਰੋਫਿਟ ਨੋ ਲਾਸ, ਇਹਦੇ ਤੇ ਕੇਂਦਰ ਸਰਕਾਰ ਨੇ ਮੁਹੱਈਆ ਕੀਤਾ ਸੀ ਵੀ ਲੋਕਾਂ ਨੂੰ ਅਸੀਂ ਇਸ ਢੰਗ ਨਾਲ ਦੇਵਾਂਗੇ। ਪਰ ਜਿਉਂ-ਜਿਉਂ ਦੇਸ਼ ਤਰੱਕੀ ਕਰਦਾ ਗਿਆ, ਉਹਦੇ ਨਾਲ ਜਿੱਥੇ ਸਾਡੇ ਵਰਗੇ ਲੋਕਾਂ ਨੂੰ ਵੀ ਥੋੜਾ ਬਹੁਤਾ ਸੁੱਖ ਦਾ ਸਾਹ ਆਇਆ, ਪਰ ਵੱਡੇ ਪੈਮਾਨੇ ਤੇ ਹਿੰਦੁਸਤਾਨ ਦੇ ਸਰਮਾਏਦਾਰ ਜਿਹੜੇ ਸਾਮਰਾਜੀ ਸੀ, ਉਹ ਕਾਰਪੋਰੇਟ ਦਾ ਰੂਪ ਅਖਤਿਆਰ ਕਰ ਗਏ। ਉੱਨੀ ਸੌ ਨੱਬੇ ਦੇ ਅੰਦਰ ਇੱਥੇ ਨੀਤੀਆਂ ਲਿਆਂਦੀਆਂ ਗਈਆਂ ਕਾਰਪੋਰੇਟ ਦੀਆਂ। ਮਨਮੋਹਨ ਸਿੰਘ ਉਦੋਂ ਵਿੱਤ ਮੰਤਰੀ ਸੀ ਹਿੰਦੁਸਤਾਨ ਦਾ, ਬਾਅਦ ਦੇ ਵਿੱਚ ਉਹ ਮੁੱਖ ਪ੍ਰਧਾਨ ਮੰਤਰੀ ਵੀ ਬਣੇ। ਅਸੀਂ ਹਿੰਦੁਸਤਾਨੀਆਂ ਨੇ ਤੇ ਪੰਜਾਬੀਆਂ ਨੇ ਬੜੀਆਂ ਕੱਛਾਂ ਵਜਾਈਆਂ, ਅਖੰਡ ਪਾਠ ਕਰਾਏ ਬੜੇ ਵੱਡੇ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਇੱਕ ਸਿੱਖ ਬਣ ਗਿਆ, ਪੰਜਾਬੀ ਬਣ ਗਿਆ। ਪਰ ਉਹਦੀਆਂ ਨੀਤੀਆਂ ਦਾ ਅਸੀਂ ਅੱਜ ਜਿਹੜੇ ਉਹਦੇ ਕੰਡੇ ਬੀਜੇ, ਉਹ ਕੰਡੇ ਅਸੀਂ ਅੱਜ ਚੁਗ ਰਹੇ ਹਾਂ। ਜਿਹੜੀਆਂ ਜ਼ਰੂਰੀ ਸੇਵਾਵਾਂ ਸੀ, ਉਹਨਾਂ ਦੇ ਮੁਕਾਬਲੇ ਦੇ ਉੱਤੇ ਪ੍ਰਾਈਵੇਟ ਸਿਸਟਮ ਲਾਗੂ ਕੀਤਾ ਗਿਆ। ਤੁਹਾਡੇ ਸਕੂਲ, ਤੁਹਾਡੇ ਭਦੌੜ ਦੀ ਉਦਾਹਰਨ ਲੈ ਲਓ ਕਿ ਇੱਥੇ ਦੋ ਸਰਕਾਰੀ ਹਾਈ ਸਕੂਲ ਸੀ, ਕੁੜੀਆਂ ਦਾ ਤੇ ਮੁੰਡਿਆਂ ਦਾ, ਉਹਨਾਂ ਨੇ ਕਿੰਨੀ ਕੁ ਤਰੱਕੀ ਕੀਤੀ ਹੈ। ਪਰ ਦੂਜੇ ਪਾਸੇ ਪੰਜ ਪ੍ਰਾਈਵੇਟ ਸਕੂਲ ਬਣੇ ਆ, ਜਿਹੜੇ ਵੱਡੀਆਂ ਵੱਡੀਆਂ ਬਿਲਡਿੰਗਾਂ ਦਾ ਤੇ ਮਹਿਲਾਂ ਦਾ ਰੂਪ ਧਾਰ ਗਏ। ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਬੱਚੇ ਸਾਰੇ ਸਾਲ 'ਚ ਸੌ ਰੁਪਇਆ ਦੇ ਕੇ ਪੜ੍ਹ ਜਾਂਦੇ ਸੀ। ਹੁਣ ਜਿਹੜੇ ਪ੍ਰਾਈਵੇਟ ਸਕੂਲ ਹੈ, ਉੱਥੇ ਘੱਟੋ ਘੱਟ ਲੱਖ ਦੇ ਲੱਖ ਰੁਪਈਆ ਇੱਕ ਬੱਚੇ ਦੀ ਫੀਸ ਹੈ। ਇਹੀ ਹਾਲ ਸਾਡਾ ਬਿਜਲੀ ਨਾਲ ਹੋ ਰਿਹਾ।
ਪਰ ਜਦੋਂ ਕੋਈ ਸਰਕਾਰ ਇਹੋ ਜਿਹੀ ਨੀਤੀ ਲੈ ਕੇ ਆਉਂਦੀ ਹੈ, ਜਿਹੜੀਆਂ ਤਾਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ, ਚਾਹੇ ਉਹ ਮੁਲਾਜ਼ਮ ਜਥੇਬੰਦੀਆਂ, ਜਿਹੜੀਆਂ ਬਹੁਤਾ ਕਰਕੇ ਆਪਦੇ ਆਰਥਿਕ ਮਸਲਿਆਂ ਤੇ ਲੜਦੀਆਂ, ਇਹ ਤੇ ਗੁੱਸਾ ਨਾ ਮੰਨਣ ਮੁਲਾਜ਼ਮ ਸਾਥੀ, ਲੜਾਈ ਉਹਨਾਂ ਦੀ ਬਹੁਤੀ ਆਰਥਿਕ ਮਸਲਿਆਂ ਤੇ ਹੁੰਦੀ ਹੈ। ਲੇਕਿਨ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਦੇ ਗਲ ਇਹ ਢੋਲ ਪੈ ਗਿਆ ਕਿ ਹਿੰਦੁਸਤਾਨ ਦੀ ਸਰਕਾਰ, ਕਾਰਪੋਰੇਟ ਘਰਾਣੇ ਜਦੋਂ ਵੀ ਕੋਈ ਨੀਤੀ ਲੋਕਾਂ ਦੇ ਖਿਲਾਫ ਲੈ ਕੇ ਆਉਂਦੀ ਹੈ ਤਾਂ ਕਿਸਾਨ ਜਥੇਬੰਦੀਆਂ ਨੂੰ ਬੀਂਦੀ ਜੁੜ ਕੇ ਲੜਾਈ ਲੜਨੀ ਪੈਂਦੀ ਹੈ। ਉਹ ਅੱਜ ਵੀ ਲੜ ਰਹੇ ਹੈ ਕਿ ਬਿਜਲੀ ਜੇ ਪ੍ਰਾਈਵੇਟ ਹੋ ਜਾਂਦੀ ਹੈ ਤਾਂ ਕੀ ਕਿਸਾਨ ਜਥੇਬੰਦੀਆਂ ਨੂੰ ਘਾਟਾ ਪੈਣਾ ਕੱਲਿਆਂ ਨੂੰ? ਇਹ ਬਾਜ਼ਾਰ ਦੇ ਜਿਹੜੇ ਲਾਣੇ ਆ, ਜਿਹੜੇ ਦੁਕਾਨਦਾਰ ਹੈ, ਇਹਨਾਂ ਨੂੰ ਵੀ ਰਗੜਾ ਲੱਗਣਾ। ਜਿਹੜੇ ਸਾਡੇ ਪਿੰਡਾਂ ਦੇ ਵਿੱਚ ਹੋਰ ਲੋਕ ਬੈਠੇ ਆ, ਜਿਹੜੇ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਨਹੀਂ ਜਾਂ ਉਹ ਸਾਡੇ ਨਾਲ ਨਹੀਂ ਆਉਂਦੇ, ਕੀ ਉਹਨਾਂ ਨੂੰ ਬਿਜਲੀ ਸਸਤੀ ਮਿਲ ਜਾਣੀ ਹੈ? ਜਾਂ ਜਿਹੜੇ ਸਰਕਾਰ ਦੇ ਹਮਾਇਤੀ ਹੈ, ਚਾਹੇ ਉਹ ਕਾਂਗਰਸ ਦੇ, ਅਕਾਲੀਆਂ ਦੇ, ਝਾੜੂ ਵਾਲਿਆਂ ਦੇ ਆ, ਕੀ ਉਹਨਾਂ ਨੂੰ ਬਿਜਲੀ ਸਸਤੀ ਮਿਲ ਜਾਣੀ ਹੈ? ਐਲਾਨ ਹੋਇਆ ਜਾਵੇ ਬਿਜਲੀ ਦਾ ਵੀ ਜਿਹੜਾ ਸੈਸ਼ਨ ਬੈਠਾ ਹੈ ਉੱਥੇ ਇਹ ਬਿੱਲ ਅਸੀਂ ਪਾਸ ਕਰਾ ਦੇਣਾ ਹੈ। ਕਿਸਾਨ ਜਥੇਬੰਦੀਆਂ ਨੇ ਮੋਰਚਾ ਲਾ ਦਿੱਤਾ। ਅਸੀਂ ਅਖਬਾਰਾਂ ਦੇ ਵਿੱਚ ਵੀ, ਅਸੀਂ ਚੰਡੀਗੜ੍ਹ ਸਾਡਾ ਜਿਹੜਾ ਧਰਨਾ ਸੀ ਛੱਬੀ ਨਵੰਬਰ ਦਾ, ਉਹਦੇ ਵਿੱਚ ਵੀ ਐਲਾਨ ਕੀਤਾ ਵੀ ਅਸੀਂ ਇਹ ਬਿੱਲ ਜੇ ਪਾਸ ਵੀ ਕਰੋਗੇ ਤਾਂ ਲਾਗੂ ਨਹੀਂ ਹੋਣ ਦੇਵਾਂਗੇ। ਪਰ ਸਰਕਾਰ ਆਪਣੇ ਬਜ਼ਿੱਦ ਹੈ। ਆ ਤੁਹਾਡਾ ਭਦੌੜ ਦਾ ਦਫ਼ਤਰ ਹੈ। ਮੈਂ ਥੋੜ੍ਹੀ ਜਿਹੀ ਗੱਲ ਦੱਸਾਂ ਆਪਦੀ। ਮੈਂ ਬਿਜਲੀ ਦਾ ਲੋਡ ਮੇਰੇ ਇੱਕ ਮੀਟਰ ਤੇ ਵੱਧ ਹੈ। ਮੈਂ ਜੇਈ ਨਾਲ ਮੇਰੀ ਯਾਰੀ ਵੀ ਹੈ। ਮੈਂ ਉਹਨੂੰ ਕਿਹਾ, ਯਾਰ ਮੇਰੇ ਮੀਟਰ ਲਵਾ ਦੇ। ਉਹ ਕਹਿੰਦਾ ਵੀ ਸ਼ਰਮਾ ਜੀ, ਚਿੱਪ ਵਾਲਾ ਲੱਗੂ। ਮੈਂ ਕਿਹਾ, ਯਾਰ ਕਿਸੇ ਦਾ ਲਾਹਾ ਲੂਹਾ ਲਿਆ ਕੇ ਲਾ ਦਿਓ, ਉਹ ਚਿੱਪ ਵਾਲਾ ਤਾਂ ਤੁਹਾਡਾ ਫੇਰ ਤੁਸੀਂ ਦੂਜੇ ਲੋਟ ਕਰ ਦਿਓਗੇ ਕੰਮ। ਉਹ ਕਹਿੰਦਾ, ਸ਼ਰਮਾ ਜੀ, ਸਾਨੂੰ ਹੁਕਮ ਹੈ ਵੀ ਜੇ ਅਸੀਂ ਪੁਰਾਣੇ ਮੀਟਰ ਕਿਸੇ ਦੇ ਘਰੋਂ ਲਾਹੇ ਆ, ਉਹ ਜਮ੍ਹਾਂ ਕਰਾਉਣੇ ਆ। ਜੇ ਕਿਸੇ ਦਾ ਸੜ ਗਿਆ ਜਾਂ ਕਿਸੇ ਨੇ ਨਵਾਂ ਲਵਾਉਣਾ ਤਾਂ ਉਹ ਚਿੱਪ ਵਾਲਾ ਹੀ ਲੱਗੂਗਾ ਮਿੱਤਰਾ, ਜੇ ਤਾਂ ਲਵਾਉਣਾ ਤਾਂ ਲਾ ਦਿੰਦੇ, ਨਹੀਂ ਚੁੱਪ ਕਰ ਲੈ। ਹਾਲਤ ਇੱਥੇ ਹੈ, ਚਿੱਪ ਵਾਲੇ ਮੀਟਰ ਜਦੋਂ ਤੁਹਾਡਾ ਕਿਸਾਨ ਘੋਲ ਚੱਲਦਾ ਸੀ, ਉਦੋਂ ਵੀ ਇੱਥੇ ਇੱਕ ਕਮਰਾ ਭਰਿਆ ਪਿਆ ਸੀ ਚਿੱਪ ਵਾਲੇ ਮੀਟਰਾਂ ਦਾ। ਲੇਕਿਨ ਸਾਡੇ ਕਿਸਾਨ ਮੋਰਚੇ ਦਾ ਸੇਕ ਉਦੋਂ ਇੰਨਾ ਸੀ ਵੀ ਮਹਿਕਮੇ ਦੀ ਜ਼ਰੂਰਤ ਨਹੀਂ ਪਈ ਵੀ ਚਿੱਪ ਵਾਲੇ ਮੀਟਰ ਲਾ ਦੇਣ। ਪਰ ਜੇ ਅੱਜ ਦੀ ਹਾਲਤ ਦੇਖੀਏ, ਕਈ ਲੱਖ ਮੀਟਰ ਚਿੱਪ ਵਾਲੇ ਜਿਹੜੇ ਪੰਜਾਬ ਦੇ ਅੰਦਰ ਲੱਗ ਚੁੱਕੇ ਆ।
ਬਿਜਲੀ ਬੋਰਡ ਦੇ ਜਿਹੜੇ ਇੰਜੀਨੀਅਰ ਹੈ, ਉਹ ਇਹ ਕਹਿੰਦੇ ਆ ਵੀ ਚਿੱਪ ਵਾਲੇ ਮੀਟਰ ਜਿਹੜੇ ਲਾ ਰਹੇ ਹੋ, ਇਹ ਬਿਜਲੀ ਦੇ ਮਹਿਕਮੇ ਨੂੰ ਘਾਟੇ ਦਾ ਸੌਦਾ ਹੈ। ਪਰ ਤਾਹਾਂ ਤੋਂ ਜਿਹੜੀ ਡੰਡਾ ਚੜ੍ਹਿਆ ਹੋਇਆ ਕਾਰਪੋਰੇਟਾਂ ਦਾ ਤੇ ਜਿਹੜਾ ਵਿਸ਼ਵ ਵਪਾਰ ਸੰਗਠਨ ਹੈ, ਉਹ ਕਹਿੰਦਾ ਵੀ ਲਾਉਣੇ ਹੀ ਲਾਉਣੇ ਹੈ ਤੇ ਬਿਜਲੀ ਪ੍ਰਾਈਵੇਟ ਕਰਨੀ ਹੀ ਕਰਨੀ ਹੈ। ਸਾਥੀਆਂ ਨੇ, ਮੈਂ ਗੈਰ ਹਾਜ਼ਰ ਰਿਹਾ, ਥੋੜ੍ਹਾ ਜਿਹਾ ਦੱਸਿਆ ਹੋਣਾ ਤੁਹਾਨੂੰ ਵੀ ਜੇ ਬਿਜਲੀ ਪ੍ਰਾਈਵੇਟ ਹੋ ਜਾਂਦੀ ਹੈ ਤਾਂ ਫੇਰ ਜਿਹੜੀ ਉਹ ਰਾਜੇ ਵਾਲੀ ਦੋ ਸੌ ਯੂਨਿਟ ਮਾਫ ਸੀ ਹਰੀਜਨਾਂ ਨੂੰ, ਉਹ ਵੀ ਜਾਊ। ਜਿਹੜੀ ਭਗਵੰਤ ਮਾਨ ਨੇ ਛੇ ਸੌ ਕਰੀ ਹੈ, ਇਹ ਵੀ ਜਾਊ। ਜਿਹੜੀਆਂ ਸਾਡੀਆਂ ਬਿਜਲੀਆਂ ਦੇ ਮੋਟਰਾਂ ਦੇ ਬਿੱਲ ਹੈ, ਇਹਨਾਂ ਦੀ ਜੇ ਕੈਲਕੂਲੇਸ਼ਨ ਮਿੱਤਰੋ ਕਰੀਏ ਤਾਂ ਹੁਣ ਮੇਰਾ ਖਿਆਲ ਹੈ ਵੀ ਕਈਆਂ ਦੀਆਂ ਤਾਂ ਪੱਚੀ ਪੱਚੀ ਦੀਆਂ ਪਾਈਆਂ ਵੀ ਐ, ਤੇ ਜੇ ਪੰਜ ਹਜ਼ਾਰ ਨੂੰ ਯੂਨਿਟ ਦੇ ਦਈਏ ਫਿਰ ਕਈ ਹਜ਼ਾਰ ਤੇ ਜਾ ਕੇ ਸੂਈ ਨੇ ਖੜਨਾ ਹੈ। ਇਹ ਕੋਈ ਛੋਟਾ ਮੋਟਾ ਹਮਲਾ ਨਹੀਂ ਹੈ, ਇਹ ਕਾਰਪੋਰੇਟ ਦਾ, ਵਿਸ਼ਵ ਵਪਾਰ ਦਾ, ਆਮ ਕਿਸਾਨੀ ਦੇ ਗਲ ਦੇ ਵਿੱਚ ਜਿਹੜਾ ਉਹ ਰੱਸਾ ਹੁੰਦਾ ਹੈ, ਗਲ ਘੋਟੂ, ਉਹ ਪਾਇਆ ਵਾ। ਜੇ ਪਾਸ ਹੋ ਗਿਆ, ਕਿਸਾਨੀ ਵੀ ਖਤਮ, ਪੰਜਾਬ ਵੀ ਖਤਮ, ਇੱਥੇ ਜਿਹੜੇ ਛੋਟੇ ਕਾਰਖਾਨੇ ਆ, ਦੁਕਾਨਾਂ ਨੇ, ਇਹ ਸਾਰਾ ਕੁਝ ਮਿੱਤਰੋ ਖਤਮ ਹੋ ਜਾਣਾ। ਕਿਸਾਨੀ ਮੋਰਚਾ ਜਿਹੜਾ ਲੱਗਿਆ ਸੀ, ਉਦੋਂ ਵੀ ਇਹੀ ਲੜਾਈ ਸੀ ਵੀ ਜੇ ਕੇਂਦਰ ਵਾਲੇ ਤੇ ਕਾਰਪੋਰੇਟ ਸਾਡੀਆਂ ਜ਼ਮੀਨਾਂ ਤੇ ਕਾਬਜ਼ ਹੋ ਗਏ ਤਾਂ ਹਿੰਦੁਸਤਾਨ ਦੀ ਨੱਬੇ ਕਰੋੜ ਤੋਂ ਵੀ ਜਿਹੜੀ ਵੱਧ ਆਬਾਦੀ ਹੈ, ਉਹ ਜਮਾਂ ਹੀ ਭੁੱਖੀ ਮਰਨ ਤੇ ਆ ਜਾਣੀ ਹੈ। ਹੁਣ ਵੀ ਕੇਂਦਰ ਸਰਕਾਰ ਦੀ ਨੀਤੀ ਇਹੀ ਹੈ। ਜੇ ਅਸੀਂ ਉੱਥੇ ਕਿਸਾਨੀ ਨੇ ਮੋਰਚਾ ਲਾ ਕੇ ਤਿੰਨ ਕਾਨੂੰਨ ਵਾਪਸ ਕਰਾਏ, ਉਦੋਂ ਤਾਂ ਮੋਦੀ ਪਿੱਛੇ ਹਟ ਗਿਆ, ਪਰ ਇੱਕ ਕਦਮ ਪਿੱਛੇ ਹਟ ਕੇ ਦੋ ਕਦਮ ਅੱਗੇ ਵੀ ਵਧ ਰਿਹਾ ਹੈ। ਮੈਂ ਪਿਛਲੇ ਮਾਰਚ ਦੇ ਮਹੀਨੇ ਤਾਮਿਲਨਾਡੂ ਆਲ ਇੰਡੀਆ ਕਿਸਾਨ ਸਭਾ ਦੀ ਕਾਨਫਰੰਸ ਤੇ ਗਿਆ ਸੀ। ਉੱਥੇ ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਬੋਲਿਆ ਕਿ ਸਾਡੀ ਸਰਕਾਰ ਨੇ ਇਹ ਗੱਲ ਪਾਸ ਕਰਤੀ ਆ ਜਿਹੜੀ ਭਗਵੰਤ ਮਾਨ ਲੈ ਕੇ ਆਇਆ ਸੀਗਾ ਲੈਂਡ ਪੂਲਿੰਗ ਨੀਤੀ, ਇਹ ਮੱਧ ਪ੍ਰਦੇਸ਼ ਦੀ ਸਰਕਾਰ ਇੱਕ ਸਾਲ ਪਹਿਲਾਂ ਲੈ ਆਈ ਵੀ ਕਿਸਾਨਾਂ ਦੀ ਜ਼ਮੀਨ ਵੀ ਖੋਹਾਂਗੇ ਤੇ ਉਹਨਾਂ ਨੂੰ ਦੇਣਾ ਵੀ ਕੱਖ ਨਹੀਂ। ਜਿੱਦਾਂ ਇਹ ਆਜ਼ਾਦ ਹੋ ਗਈ, ਉਹਦੇ 'ਚ ਤੁਹਾਨੂੰ ਇੱਕ ਹਿੱਸਾ ਦੇ ਦਾਂਗੇ ਕਿੱਲੇ ਚੋਂ ਦੋ ਕਨਾਲਾਂ, ਉਹ ਤੁਸੀਂ ਮਹਿੰਗੇ ਭਾਅ ਤੇ ਵੇਚ ਲਿਓ। ਉਹ ਮੱਧ ਪ੍ਰਦੇਸ਼ ਹੀ ਨਹੀਂ ਰਿਹਾ ਤੇ ਮੋਦੀ ਦੇ ਇਸ਼ਾਰੇ ਤੇ ਇਹ ਸਾਡੇ ਵਾਲੇ ਮਿੱਤਰ ਨੇ ਵੀ ਪੰਜਾਬ 'ਚ ਲਾਗੂ ਕਰਤੀ ਸੀ। ਜੇ ਤੁਹਾਡਾ ਏਕਾ ਕੱਲੇ ਕਿਸਾਨਾਂ ਦਾ ਹੀ ਨਹੀਂ, ਪੂਰੇ ਪੰਜਾਬ ਦੇ ਅੰਦਰ ਉਬਾਲ ਆ ਗਿਆ ਸੀ। ਭਗਵੰਤ ਮਾਨ ਨੂੰ ਉਹ ਨੀਤੀ ਵਾਪਸ ਲੈਣੀ, ਫੇਰ ਨਹੀਂ ਪਿੱਛੇ ਹਟੇ। ਫਿਰ ਇਹਨਾਂ ਨੇ ਦਿੱਲੀ ਦੀ ਜਿਹੜੀ ਯੂਨੀਵਰਸਿਟੀ ਹੈ ਸਾਡੀ ਚੰਡੀਗੜ੍ਹ ਆ, ਚੰਡੀਗੜ੍ਹ ਯੂਨੀਵਰਸਿਟੀ, ਉਹਦੇ ਤੇ ਹਮਲਾ ਕਰਤਾ। ਉਦੋਂ ਵੀ ਉਬਾਲ ਆਇਆ, ਉਦੋਂ ਵੀ ਇਹਨਾਂ ਨੂੰ ਪਿੱਛੇ ਹਟਣਾ ਪਿਆ। ਜਿਹੜਾ ਅੱਜ ਹਮਲਾ ਦੋ ਹਜ਼ਾਰ ਪੱਚੀ ਦਾ ਜਿਹੜਾ ਬਿਜਲੀ ਬਿੱਲ ਲਿਆ ਰਹੇ ਆ, ਇਹਨਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਵੀ ਲਿਆਂਦਾ, ਬਿਜਲੀ ਬੋਰਡ ਤੋੜ ਕੇ ਦੋ ਤਿੰਨ ਹਿੱਸਿਆਂ 'ਚ ਕਰਤਾ। ਉਦੋਂ ਕੁਝ ਲੋਕ ਲੜੇ, ਪਰ ਉਹ ਬਿੱਲ ਨਹੀਂ ਅਸੀਂ ਵਾਪਸ ਕਰਾ ਸਕੇ। ਫਿਰ ਦੋ ਹਜ਼ਾਰ ਵੀਹ ਆਇਆ, ਫਿਰ ਅਸੀਂ ਦਿੱਲੀ ਬੈਠਿਆਂ ਨੇ ਕੇਂਦਰ ਸਰਕਾਰ ਨੂੰ ਮਜਬੂਰ ਕੀਤਾ ਵੀ ਇਹ ਜਿਹੜਾ ਬਿੱਲ ਹੈ ਅਸੀਂ ਲਾਗੂ ਨਹੀਂ ਕਰਾਂਗੇ, ਪਰ ਸਰਕਾਰ ਨਹੀਂ ਪਿੱਛੇ ਹਟ ਰਹੀ, ਕਿਉਂਕਿ ਕਾਰਪੋਰੇਟ ਘਰਾਣੇ ਤੇ ਵਿਸ਼ਵ ਵਪਾਰ ਸੰਸਥਾ ਉਹ ਮਰੋੜਾ ਦੇ ਰਹੇ ਆ ਮੋਦੀ ਦੀ ਬਾਂਹ ਨੂੰ ਵੀ ਜੇ ਨਹੀਂ ਲਾਗੂ ਕਰੋਗੇ ਤਾਂ ਤੁਹਾਡੇ ਤੇ ਪਾਬੰਦੀਆਂ ਲਾਵਾਂਗੇ। ਤੇ ਫਿਰ ਇਹ ਹੁਣ ਉੱਥੇ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤੇ ਅੱਜ ਦਾ ਜਿਹੜਾ ਧਰਨਾ ਹੈ, ਜੇ ਪੂਰੇ ਹਿੰਦੁਸਤਾਨ ਦੇ ਵਿੱਚ ਕਾਮਯਾਬ ਸਾਡਾ ਹੁੰਦਾ ਹੈ, ਤਾਂ ਹੋ ਸਕਦਾ ਹੈ ਵੀ ਕੇਂਦਰ ਦੀ ਸਰਕਾਰ ਸਾਡੇ ਗੁੱਸੇ ਨੂੰ ਤੇ ਸਾਡੇ ਰੋਹ ਨੂੰ ਦੇਖ ਕੇ ਕਦਮ ਪਿੱਛੇ ਕਰ ਲਵੇ, ਤੇ ਜੇ ਨਹੀਂ ਕਰਦੀ ਤਾਂ ਫਿਰ ਕੱਲ ਨੂੰ ਨੌਂ ਤਰੀਕ ਨੂੰ ਸੰਯੁਕਤ ਮੋਰਚੇ ਪੰਜਾਬ ਦੀ ਮੀਟਿੰਗ ਹੋ ਰਹੀ ਹੈ, ਕੋਈ ਵੱਡਾ ਤਕੜਾ ਐਕਸ਼ਨ ਦਾ ਫੈਸਲਾ ਲਿਆ ਜਾਵੇਗਾ, ਉਹਦੇ ਵਾਸਤੇ ਤਿਆਰ ਰਹੋ। ਇੰਨੇ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਸਮਾਪਤ ਕਰਦਾ ਹਾਂ। ਜੈ ਜਨਤਾ ਤੇ ਜੈ ਸ਼੍ਰੀ ਰਾਮ।